ਹਾਂਜੀ, ਨਮਸਕਾਰ ਜੀ, ਕੀ ਹਾਲ ਚਾਲ ਹੈ? ਠੀਕ ਹੋ? ਮੈਂ Sumanjli Meshi-Da-Dhaba ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਲੋ ਜੀ, ਅੱਜ ਮੈਂ ਲੈ ਕੇ ਆਈ ਹਾਂ ਤੁਹਾਡੇ ਵਾਸਤੇ ਸਮਰ ਸਪੈਸ਼ਲ ਬਹੁਤ ਹੀ ਵਧੀਆ ਰੈਸਿਪੀ। ਸਾਡੀ ਅੱਜ ਦੀ ਰੈਸਿਪੀ ਹੈ ਕਟਹਲ ਦਾ ਅਚਾਰ। ਓਏ ਹੋਏ ਹੋਏ, ਕਿਆ ਬਾਤ ਹੈ! ਕਟਹਲ ਦਾ ਅਚਾਰ ਜਦੋਂ ਤੁਸੀਂ ਬਣਾਉਣਾ ਹੈ, ਖਾਣਾ ਹੈ, ਤੁਸੀਂ ਕਹਿਣਾ ਬੱਲੇ ਬੱਲੇ ਹੋ ਗਈ ਹੈ, ਐਡਾ ਸਵਾਦ ਅਚਾਰ ਆਪਾਂ ਪਹਿਲੇ ਤੇ ਕਦੀ ਖਾਧਾ ਹੀ ਨਹੀਂ, ਹੈ ਨਾ ਜੀ। ਬਸ ਆਪਾਂ ਕੀ ਕੀਤਾ, ਇੱਥੇ ਲਿਆ 1 ਕਿਲੋ ਕਟਹਲ, ਠੀਕ ਹੈ, ਉਹਨੂੰ ਆਪਾਂ ਕੱਟ ਲਿਆ, ਇਸ ਤਰ੍ਹਾਂ ਦੇ ਪੀਸ ਰੱਖੇ ਹੈ ਜਿੰਨਾ ਕਿ ਅਚਾਰ ਵਿੱਚ ਈਜ਼ੀਲੀ ਆਪਾਂ ਖਾ ਸਕਦੇ ਹਾਂ। ਇਸ ਤੋਂ ਛੋਟੇ ਵੀ ਕਰ ਸਕਦੇ ਹੋ, ਜ਼ਿਆਦਾ ਵੱਡੇ ਨਾ ਕਰਨਾ, ਇਹ ਸਾਈਜ਼ ਬਿਲਕੁਲ ਠੀਕ ਹੈ। ਬਾਕੀ ਰਿਹਾ ਕਟਹਲ ਕੱਟਣ ਦਾ ਤਰੀਕਾ, ਉਹਦੀ ਵੀਡੀਓ ਮੈਂ ਆਲਰੇਡੀ ਤੁਹਾਡੇ ਨਾਲ ਸ਼ੇਅਰ ਕਰ ਚੁੱਕੀ ਹਾਂ, ਲਿੰਕ ਮੈਂ ਦੇ ਦਾਂਗੀ, ਤੁਸੀਂ ਉਹਨੂੰ ਦੇਖ ਲੈਣਾ ਕਿ ਕਟਹਲ ਨੂੰ ਬਹੁਤ ਆਸਾਨ ਤਰੀਕੇ ਨਾਲ ਆਪਾਂ ਘਰ ਕਿਵੇਂ ਕੱਟ ਸਕਦੇ ਹਾਂ। ਲਓ ਜੀ, ਦੂਸਰਾ ਸਾਡਾ ਤਰੀਕਾ ਕੀ ਹੈ, ਇਹਨੂੰ ਕਰਨਾ ਹੈ ਆਪਾਂ ਫਰਾਈ। ਸਰ੍ਹੋਂ ਦਾ ਤੇਲ ਲਿਆ, ਸਰ੍ਹੋਂ ਦੇ ਤੇਲ ਨੂੰ ਆਪਾਂ ਪਹਿਲੇ ਚੰਗੀ ਤਰ੍ਹਾਂ ਗਰਮ ਕਰਕੇ ਠੰਡਾ ਕਰ ਲਿਆ ਸੀ, ਫਿਰ ਉਹਨੂੰ ਦੁਬਾਰਾ ਗੈਸ 'ਤੇ ਰੱਖਤਾ। ਜਦੋਂ ਨੋਰਮਲ ਜਿਹਾ ਤੇਲ ਹੋ ਜੇ, ਉਹਦੇ 'ਚ ਆਪਾਂ ਪਾ ਦੇਣਾ ਕਟਹਲ। ਅਤੇ ਕਟਹਲ ਇੱਥੇ ਮੈਂ ਸਾਰਾ ਫਰਾਈ ਕਰ ਲਿਆ ਵੈ। ਅਤੇ ਕਟਹਲ ਨੂੰ ਆਪਾਂ ਜਦੋਂ ਫਰਾਈ ਕਰਨਾ ਹੈ ਨਾ, ਬਸ ਇਹ ਧਿਆਨ ਰੱਖਣਾ ਕਿ ਬਸ ਹਲਕਾ ਜਿਹਾ ਗੋਲਡਨ ਜਿਹਾ ਕਲਰ ਆ ਜਾਏ। ਦੇਖੋ ਹੈ ਨਾ, ਜਦੋਂ ਹਲਕਾ ਹਲਕਾ ਜਦੋਂ ਕਟਹਲ ਖੁੱਲ੍ਹਣਾ ਸ਼ੁਰੂ ਹੋ ਜਾਏ ਨਾ, ਸਮਝੋ ਫਰਾਈ ਹੋ ਗਿਆ। ਬਹੁਤਾ ਇਹਨੂੰ ਕਾਲਾ ਨਹੀਂ ਕਰਨਾ, ਬਸ ਇੰਨਾ ਕੁ ਫਰਾਈ ਕਰਨਾ ਹੈ। ਕਟਹਲ ਦਾ ਅਚਾਰ ਬਣਾਉਣ ਦੇ ਨਾ ਦੋ ਤਰੀਕੇ ਨੇ। ਇਹਨੂੰ ਤੁਸੀਂ ਪਾਣੀ ਵਿੱਚ ਨਾ ਨੂਣ ਅਤੇ ਹਲਦੀ ਪਾ ਕੇ ਉਬਾਲ ਵੀ ਸਕਦੇ ਹੋ। ਉਹਨੂੰ ਉਬਾਲਣ ਤੋਂ ਬਾਅਦ ਫਿਰ ਧੁੱਪ ਲਵਾਉਣੀ ਹੁੰਦੀ ਹੈ 2-3 ਦਿਨ ਦੀ, ਉਹ ਤਰੀਕਾ ਵੀ ਅਚਾਰ ਬਣਾਉਣ ਦਾ, ਪਰ ਮੈਨੂੰ ਇਹ ਤਰੀਕਾ ਪਸੰਦ ਹੈ, ਮੈਂ ਫਰਾਈ ਕਰਕੇ ਬਣਾਉਂਦੀ ਹਾਂ ਅਤੇ ਸਾਲੋਂ ਸਾਲ ਅਚਾਰ ਚੱਲਦਾ ਵਾ, ਇਹਦਾ ਕੁਛ ਨਹੀਂ ਵਿਗੜਦਾ। ਹੁਣ ਦੂਸਰੀ ਗੱਲ ਮੈਂ ਤੁਹਾਡੇ ਨਾਲ ਕੀ ਸ਼ੇਅਰ ਕਰ ਰਹੀ ਹਾਂ ਕਿ ਕਟਹਲ ਜਿਹੜਾ ਮੈਂ ਲਿਆ ਸੀ ਨਾ ਇੱਥੇ 1 ਕਿਲੋ, ਮੈਂ ਪੂਰੇ ਦਾ ਅਚਾਰ ਨਹੀਂ ਬਣਾਉਣਾ, ਮੈਂ ਅੱਧੇ ਦਾ ਅਚਾਰ ਬਣਾਵਾਂਗੀ ਅਤੇ ਅੱਧੀ ਦੀ ਮੈਂ ਬਣਾਵਾਂਗੀ ਸਬਜ਼ੀ। ਇਹ ਜਿਹੜਾ ਮੈਂ ਕਟਹਲ ਕੱਢਿਆ ਨਾ, ਇਹਨੂੰ ਮੈਂ ਕਰਤਾ ਇੱਕ ਪਾਸੇ, ਇਹਦਾ ਆਪਾਂ ਬਣਾਉਣਾ ਅਚਾਰ। ਅਤੇ ਜਿਹੜਾ ਕੜਾਹੀ 'ਚ ਕਟਹਲ ਹੈ ਨਾ, ਉਹਦੀ ਮੈਂ ਬਣਾਉਣੀ ਹੈ ਸਬਜ਼ੀ। ਕਟਹਲ ਦੀ ਸਬਜ਼ੀ ਤਾਂ ਤੁਸੀਂ ਜ਼ਰੂਰ ਦੇਖੀ ਹੋਏਗੀ, ਡੈਡੀ ਜੀ ਨੇ ਤੁਹਾਡੇ ਨਾਲ ਸ਼ੇਅਰ ਕੀਤੀ ਸੀ, ਹੈ ਨਾ, ਹਰਿਦੁਆਰੀ ਮੁਰਗਾ ਯਾਦ ਆ ਗਿਆ? ਬਸ ਉਹ ਰੈਸਿਪੀ ਤੁਸੀਂ ਦੇਖ ਲੈਣਾ, ਜੇ ਨਹੀਂ ਦੇਖੀ ਤਾਂ ਦੇਖੋ ਅਤੇ ਉਹਨੂੰ ਟਰਾਈ ਕਰੋ, ਬੜਾ ਸੱਚੀ ਇੰਨਾ ਮਜ਼ਾ ਆਉਣਾ ਨਾ, ਇਹੋ ਜਿਹੀ ਰੈਸਿਪੀ ਤੁਸੀਂ ਪਹਿਲੇ ਨਹੀਂ ਕਦੇ ਖਾਧੀ ਹੋਏਗੀ। ਲਓ ਜੀ, ਹੁਣ ਆਪਾਂ ਅਚਾਰ ਬਣਾਉਣ ਲੱਗੇ ਹਾਂ ਨਾ, ਅਤੇ ਅਚਾਰ 'ਤੇ ਆ ਜਾਂਦੇ ਹਾਂ। ਅਤੇ ਆਪਾਂ ਇੱਥੇ ਲਏ ਨੇ ਮਸਾਲੇ, ਨੋਰਮਲ ਮਸਾਲੇ ਨੇ, ਆਸਾਨੀ ਨਾਲ ਘਰ ਵਿੱਚ ਮਿਲ ਜਾਂਦੇ ਨੇ। ਆਪਾਂ ਨੋਰਮਲ ਚਮਚਾ ਜਿਹੜਾ ਤੁਸੀਂ ਮੇਰੇ ਹੱਥ 'ਚ ਦੇਖ ਰਹੇ ਹੋ ਨਾ, ਜਿਹਦੇ ਨਾਲ ਆਪਾਂ ਸਬਜ਼ੀ ਖਾਂਦੇ ਹਾਂ, ਉਹ ਚਮਚਾ ਲਿਆ, 2 ਚਮਚੇ ਸੌਂਫ, 2 ਚਮਚੇ ਮੋਟਾ ਧਨੀਆ, ਠੀਕ ਹੈ ਜੀ, ਅੱਧੇ ਤੋਂ ਵੀ ਥੋੜ੍ਹਾ ਘੱਟ ਆਪਾਂ ਲਈ ਕਾਲੀ ਮਿਰਚ, 1 ਚਮਚਾ ਮੇਥਰੇ ਜਿਹਨੂੰ ਤੁਸੀਂ ਮੇਥੀ ਦਾਣਾ ਕਹਿੰਦੇ ਹੋ, ਠੀਕ ਹੈ ਜੀ, ਅਤੇ 1/4 ਆਪਾਂ ਲੈ ਲਈ ਅਜਵਾਇਣ। ਅਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਅਚਾਰ ਬਣਨ ਲੱਗਾ ਅਤੇ ਇਹ ਜਿਹੜੇ ਖੜ੍ਹੇ ਮਸਾਲੇ ਹੁੰਦੇ ਆ, ਇਹਨਾਂ ਨੂੰ ਭੁੰਨਣਾ ਬਹੁਤ ਜ਼ਰੂਰੀ ਹੁੰਦਾ ਹੈ।
ਕਿਉਂਕਿ ਇਹਨਾਂ 'ਚ ਨਾ ਮੋਇਸਚਰ ਹੁੰਦਾ ਥੋੜ੍ਹਾ ਜਿਹਾ, ਨਾਲੇ ਹਲਕਾ ਜਿਹਾ ਚਰਚਰਾਪਨ, ਕੌੜਾਪਨ ਹੁੰਦਾ ਜਿਹੜਾ ਨਿਕਲ ਜਾਂਦਾ। ਮੇਥਰੇ ਤੁਹਾਨੂੰ ਪਤਾ ਹੀ ਹੈ ਕਿੰਨੇ ਕੌੜੇ ਹੁੰਦੇ ਨੇ, ਕੱਚੇ ਤਾਂ ਖਾ ਹੀ ਨਹੀਂ ਸਕਦੇ, ਜਾਂ ਤਾਂ ਇਹਨਾਂ ਨੂੰ ਭਿਉਂ ਕੇ ਖਾਧਾ ਜਾਂਦਾ, ਭੁੰਨ ਕੇ ਖਾਧਾ ਜਾਂਦਾ। ਠੀਕ ਹੈ, ਤਵੇ 'ਤੇ ਮੈਂ ਪਾਤੇ। ਤਵੇ ਦਾ ਜਿਹੜਾ ਅਸੀਂ ਫਲੇਮ ਰੱਖਿਆ ਹੈ ਨਾ, ਉਹ ਮੀਡੀਅਮ ਰੱਖਿਆ, ਨਾ ਹੀ ਤਾਂ ਘੱਟ ਹੈ ਅਤੇ ਨਾ ਹੀ ਜ਼ਿਆਦਾ ਹੈ, ਕਿਉਂਕਿ ਆਪਾਂ ਮਸਾਲਿਆਂ ਨੂੰ ਸਾੜਨਾ ਨਹੀਂ ਹੈਗਾ। ਜੋ ਵੀ ਚੀਜ਼ ਹੈ ਬੜੇ ਪੇਸ਼ੈਂਸ ਦੇ ਨਾਲ ਤੁਸੀਂ ਕਰਨੀ ਹੈ। ਅਚਾਰ ਹੈ, ਜਿੰਨੇ ਤੁਸੀਂ ਆਰਾਮ ਨਾਲ ਬਣਾਓਗੇ ਉਨਾ ਹੀ ਸਵਾਦ ਬਣੇਗਾ। ਠੀਕ ਹੈ ਜੀ, ਮੇਥਰਿਆਂ ਨੂੰ ਆਪਾਂ ਭੁੰਨ ਲਿਆ ਵੈ। ਹੁਣ ਆਪਾਂ ਕੀ ਪਾਉਣਾ, ਇਹਦੇ ਵਿੱਚ ਪਾ ਦੇਣੀ ਹੈ ਸੌਂਫ। ਠੀਕ ਹੈ, ਮਸਾਲੇ ਆਪਾਂ ਓਨੇ ਕੁ ਭੁੰਨੇ ਆ ਕਿ ਖੁਸ਼ਬੂ ਆ ਜਾਏ ਅਤੇ ਇਹਨਾਂ ਦਾ ਮੋਇਸਚਰ ਨਿਕਲ ਜਾਏ, ਬਸ ਇਸ ਤੋਂ ਜ਼ਿਆਦਾ ਨਹੀਂ ਆਪਾਂ ਭੁੰਨਣਾ। ਜਦੋਂ ਹਲਕੀ ਜਿਹੀ ਸੌਂਫ 'ਚ ਖੁਸ਼ਬੂ ਆਉਣੀ ਸ਼ੁਰੂ ਹੋ ਜਾਏ ਨਾ, ਬਸ ਤੁਸੀਂ ਉੱਥੇ ਇਹਨੂੰ ਰੋਕ ਦੇਣਾ ਵੈ। ਅਤੇ ਹੁਣ ਜਿਹੜੇ ਪਲੇਟ ਵਿੱਚ ਮਸਾਲੇ ਨੇ ਨਾ, ਉਹ ਸਾਰੇ ਪਾ ਲਾਂਗੇ, ਖੜ੍ਹਾ ਧਨੀਆ, ਅਜਵਾਇਣ ਅਤੇ ਕਾਲੀ ਮਿਰਚ। ਇਹਨਾਂ ਨੂੰ ਵੀ ਆਪਾਂ ਥੋੜ੍ਹਾ ਭੁੰਨ ਲਾਂਗੇ। ਸਾਰੇ ਮਸਾਲੇ ਸਾਡੇ ਬਹੁਤ ਵਧੀਆ ਭੁੱਜ ਚੁੱਕੇ ਨੇ। ਹੁਣ ਆਪਾਂ ਇਹਨਾਂ ਨੂੰ ਠੰਡਾ ਕਰਨਾ ਹੈ ਅਤੇ ਪੀਸ ਲੈਣਾ। ਚਲੋ ਜੀ, ਹੁਣ ਆ ਜਾਂਦੇ ਹਾਂ ਅਚਾਰ ਬਣਾਉਣ ਦੀ ਤਿਆਰੀ ਕਰਦੇ ਹਾਂ। ਸਾਡਾ ਕਟਹਲ ਜਿਹੜਾ ਆਪਾਂ ਕੱਢ ਕੇ ਰੱਖਿਆ ਸੀ ਨਾ, ਉਹ ਆਪਾਂ ਪਾ ਲਾਂਗੇ ਇੱਕ ਵੱਡੇ ਡੋਂਗੇ ਵਿੱਚ। ਥੋੜ੍ਹਾ ਵੱਡਾ ਭਾਂਡਾ ਲਓਗੇ ਨਾ ਤੇ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਨਾ ਆਸਾਨ ਹੋਏਗਾ। ਠੀਕ ਹੈ, ਕਟਹਲ ਆਪਾਂ ਇਹ 'ਚ ਪਾ ਲਿਆ। ਮਸਾਲਾ ਜਿਹੜਾ ਆਪਾਂ ਭੁੰਨਿਆ ਸੀ ਨਾ, ਤੁਹਾਨੂੰ ਦਿਖਾਇਆ ਸੀ ਨਾ ਸਾਰਾ ਮੈਂ ਕੀ ਕੀ ਚੀਜ਼ਾਂ ਲਈਆਂ ਨੇ। ਬਸ ਉਹ ਮਸਾਲੇ ਨੂੰ ਆਪਾਂ ਠੰਡਾ ਕੀਤਾ ਅਤੇ ਉਹਨੂੰ ਆਪਾਂ ਪੀਸ ਲਿਆ। ਹੁਣ ਜਿੰਨਾ ਮਸਾਲਾ ਪੀਸਿਆ ਹੋਇਆ ਨਾ, ਸਾਰਾ ਪਾ ਦੇਣਾ, ਕੰਜੂਸੀ ਨਾ ਕਰਿਓ ਕਿ ਥੋੜ੍ਹਾ ਜਿਹਾ ਰੱਖ ਲੈਂਦੇ ਨਾ। ਸਾਰਾ ਮਸਾਲਾ, ਸਾਰੀ ਕੁਆਂਟਿਟੀ ਮੈਂ ਤੁਹਾਨੂੰ ਦੱਸਤੀ ਹੈ। ਕਟਹਲ ਅਸੀਂ ਕਿੱਲੋ ਲਿਆ ਸੀ ਅਤੇ ਉਹਦਾ ਅੱਧਾ ਕਟਹਲ ਅਸੀਂ ਕੱਢ ਲਿਆ, ਅੱਧਾ ਕਿੱਲੋ ਹੀ ਮੰਨ ਲਓ ਤੁਸੀਂ, ਠੀਕ ਹੈ ਨਾ, ਕਿਉਂਕਿ ਤਲਣ ਤੋਂ ਬਾਅਦ ਥੋੜ੍ਹਾ ਖੁੱਲ੍ਹ ਵੀ ਗਿਆ, ਫੁੱਲ ਵੀ ਗਿਆ ਵੈ, ਬਾਕੀ ਅਚਾਰ 'ਚ ਵੀ ਹੈ ਜਿਹੜਾ ਫੁੱਲ ਜਾਣਾ ਵੈ। ਮਸਾਲਾ ਆਪਾਂ ਪਾ ਲਿਆ ਪੀਸਿਆ ਹੋਇਆ। ਇੱਕ ਚਮਚਾ ਮੈਂ ਪਾ ਲਿਆ ਹਲਦੀ ਦਾ, ਠੀਕ ਹੈ ਜੀ, ਅਤੇ ਇੱਕ ਚਮਚਾ ਭਰ ਕੇ ਮੈਂ ਪਾ ਰਹੀ ਹਾਂ ਕਸ਼ਮੀਰੀ ਲਾਲ ਮਿਰਚ ਦਾ। ਰੰਗ ਬਹੁਤ ਸੋਹਣਾ ਆਉਂਦਾ ਕਸ਼ਮੀਰੀ ਲਾਲ ਮਿਰਚ ਦਾ, ਥੋੜ੍ਹਾ ਹੋਰ ਪਾ ਲੈਂਦੀ ਹਾਂ, 1/4 ਹੋਰ ਪਾ ਲਿਆ ਮੈਂ। ਠੀਕ ਹੈ, ਜ਼ਿਆਦਾ ਮਸਾਲਿਆਂ ਦਾ ਵੀ ਇਸਤੇਮਾਲ ਨਹੀਂ ਹੋਣਾ ਇਹਦੇ ਵਿੱਚ, ਬਹੁਤ ਲਿਮਿਟਿਡ ਮਸਾਲੇ ਇਸਤੇਮਾਲ ਹੁੰਦੇ ਨੇ। ਅਤੇ ਕਿੱਡਾ ਸੌਖਾ ਅਚਾਰ ਹੈ ਔਰ ਕਿੱਡੀ ਆਸਾਨੀ ਨਾਲ ਮੈਂ ਤੁਹਾਨੂੰ ਦੱਸ ਰਹੀ ਹਾਂ। ਹੁਣ ਆਪਾਂ ਇੱਥੇ ਲਈ ਹੈ ਰਾਈ, ਠੀਕ ਹੈ ਜੀ, ਇਹਨੂੰ ਮੈਂ ਪੀਸ ਲਿਆ, ਮੈਂ ਤੁਹਾਨੂੰ ਰਾਈ ਵੀ ਵਿਖਾ ਦਿੰਦੀ ਹਾਂ। ਇਹ ਦੇਖੋ, ਬਿਲਕੁਲ ਬਰੀਕ ਦਾਣਾ ਇਹ ਰਾਈ ਦਾ ਮੈਂ ਲਿਆ ਵਾ। ਕੋਈ ਪੀਲੀ ਰਾਈ ਪਾਉਂਦੇ ਨੇ, ਕੋਈ ਜਣਾ ਕਾਲੀ ਰਾਈ ਪਾਉਂਦੇ ਨੇ, ਠੀਕ ਹੈ। ਮੈਂ ਇਹ ਜਿਹੜੀ ਬਰੀਕ ਵਾਲੀ ਹੁੰਦੀ ਹੈ ਨਾ, ਲਾਲ ਜੀ, ਹਲਕੀ ਜੀ ਬਰਾਊਨ ਗੋਲਡਨ ਜਿਹੇ ਕਲਰ ਦੀ, ਇਹ ਲੈ ਲਈ ਹੈ। ਇਹਨੂੰ ਪੀਸ ਕੇ ਅਤੇ ਮੈਂ ਇਸ ਤਰੀਕੇ ਦਾ ਪਾਊਡਰ ਬਣਾ ਲਿਆ। ਇਹ ਮੈਂ ਲਈ ਸੀ 4 ਚਮਚ, ਠੀਕ ਹੈ ਜੀ, 4 ਚਮਚੇ ਰਾਈ ਲਈ, ਉਹਨੂੰ ਪੀਸ ਲਿਆ, ਪੀਸ ਕੇ ਪਾਊਡਰ ਬਣਾ ਕੇ ਅਤੇ ਉਹ ਵੀ ਆ ਮਸਾਲੇ 'ਚ ਆਪਾਂ ਪਾ ਤਾ। ਹੁਣ ਆਪਾਂ ਪਾ ਰਹੇ ਇੱਕ ਛੋਟਾ ਚਮਚਾ ਕਲੌਂਜੀ ਦਾ, ਠੀਕ ਹੈ। ਇਹਦਾ ਵੀ ਸਵਾਦ ਹੈ ਨਾ ਜਿਹੜਾ ਅਚਾਰ 'ਚ ਬਹੁਤ ਹੀ ਵਧੀਆ ਆਉਂਦਾ, ਇਹਦੀ ਖੁਸ਼ਬੂ ਵੀ ਬਹੁਤ ਵਧੀਆ, ਪਰਾਂਠੇ ਵੀ ਬਣਾ ਕੇ ਖਾਂਦੇ ਨੇ ਕਿ ਲੋਕੀ। ਬਾਕੀ ਆਪਸ਼ਨਲ ਹੈ, ਜੇ ਤੁਸੀਂ ਪਾਉਣਾ ਚਾਹੋ ਤਾਂ ਪਾਓ, ਨਹੀਂ ਤਾਂ ਸਕਿਪ ਵੀ ਕਰ ਸਕਦੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਆਪਾਂ ਸਾਰੇ ਮਸਾਲੇ ਇਹਦੇ ਵਿੱਚ ਪਾ ਲਏ। ਹੁਣ ਆਪਾਂ ਪਾਵਾਂਗੇ ਹਿੰਗ, ਠੀਕ ਹੈ, ਥੋੜ੍ਹੀ ਜਿਹੀ ਖੁਸ਼ਬੂ ਵਾਸਤੇ, ਜ਼ਿਆਦਾ ਨਹੀਂ, ਠੀਕ ਹੈ। 2 ਕੁ ਚੁਟਕੀਆਂ ਤੁਸੀਂ ਹਿੰਗ ਦੀਆਂ ਪਾ ਦਿਓ। ਹਿੰਗ ਪਾ ਕੇ, ਸਾਰੇ ਮਸਾਲੇ ਪਾ ਕੇ ਅਸਲੀ ਸਵਾਦ ਜਾਂਦਾ ਸਾਡਾ ਲੂਣ ਦਾ, ਨਮਕ।
ਠੀਕ ਹੈ ਜੀ। ਨਮਕ ਅਚਾਰ 'ਚ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਚਾਰ 'ਚ ਨਮਕ ਜਿਹੜਾ ਨਾ ਹਮੇਸ਼ਾ ਥੋੜ੍ਹਾ ਜ਼ਿਆਦਾ ਹੀ ਜਾਂਦਾ, ਤਾਂ ਹੀ ਉਹਦਾ ਸਵਾਦ ਆਉਂਦਾ। ਮੈਂ ਇੱਥੇ 3 ਚਮਚੇ ਭਰ ਕੇ ਪਾਤੇ ਨੇ ਨਮਕ ਦੇ, ਠੀਕ ਹੈ। ਸਾਡਾ ਜਿਹੜਾ ਨੋਰਮਲ ਚਮਚਾ ਹੁੰਦਾ ਸਬਜ਼ੀ ਵਾਲਾ, ਉਸ ਤੋਂ ਛੋਟਾ ਚਮਚਾ ਵਾ ਇਹ, ਠੀਕ ਹੈ। ਨਮਕ ਪਾ ਦਿੱਤਾ, ਸਾਰੇ ਮਸਾਲੇ ਸਾਡੇ ਪੈ ਗਏ ਨੇ। ਕੋਈ ਬਹੁਤੇ ਮਸਾਲੇ ਨਹੀਂ ਹੈਗੇ, ਨੋਰਮਲ ਸਾਡੇ ਕਿਚਨ 'ਚ ਜਿਹੜੇ ਇਸਤੇਮਾਲ ਹੁੰਦੇ ਨੇ ਉਹੀ ਲਏ ਨੇ। ਡੋਂਗੇ 'ਚ ਪਾ ਕੇ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਰਲਾ ਦੇਣਾ ਵਾ। ਸਾਰੇ ਮਸਾਲੇ ਇੱਕ ਵਾਰੀ ਮਿਕਸ ਹੋ ਜਾਣਗੇ ਨਾ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ, ਜਿਹੜਾ ਕਿ ਆਪਾਂ ਪਹਿਲੇ ਹੀ ਨਾ ਉਹਨੂੰ ਗਰਮ ਕਰਕੇ, ਯਾਨੀ ਕਿ ਸਾੜ ਕੇ ਅਤੇ ਠੰਡਾ ਕੀਤਾ ਹੋਇਆ, ਕਿਉਂਕਿ ਤੇਲ ਜਿਹੜਾ ਹੁੰਦਾ ਨਾ, ਹਰ ਕਿਸੇ ਨੂੰ ਉਹਦੀ ਸਮੈਲ ਚੰਗੀ ਨਹੀਂ ਲੱਗਦੀ। ਸਰ੍ਹੋਂ ਦਾ ਤੇਲ ਜਿਹੜਾ ਹੁੰਦਾ ਕੌੜਾ ਹੁੰਦਾ, ਚਰਚਰਾ ਜਿਹਾ ਹੁੰਦਾ, ਅਤੇ ਉਹਨੂੰ ਸਾੜ ਕੇ ਇਸਤੇਮਾਲ ਕਰੋ, ਫਿਰ ਉਹਦੀ ਕੋਈ ਸਮੈਲ ਨਹੀਂ ਆਉਂਦੀ, ਕੋਈ ਉਹਦਾ ਟੇਸਟ ਨਹੀਂ ਆਉਂਦਾ। ਲਓ ਜੀ, ਮਸਾਲੇ ਆਪਾਂ ਇੱਥੇ ਮਿਕਸ ਕਰ ਲਏ ਨੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ ਤੇਲ, ਜਿਹੜਾ ਕਿ ਮੈਂ ਸਾਰਾ ਤੁਹਾਨੂੰ ਦੱਸਤਾ ਵੈ ਕਿ ਗਰਮ ਕਰਕੇ ਠੰਡਾ ਕੀਤਾ ਹੋਇਆ ਤੇਲ ਹੈ, ਇਹ ਆਪਾਂ ਪਾ ਦਿੱਤਾ। ਇੱਕ ਕੌਲੀ ਮੈਂ ਇੱਥੇ ਸਰ੍ਹੋਂ ਦਾ ਤੇਲ ਲੈ ਲਿਆ ਵੈ, ਠੀਕ ਹੈ। ਡਿਸਕ੍ਰਿਪਸ਼ਨ ਵਿੱਚ ਨਾ ਮੈਂ ਇਹਦਾ ਪ੍ਰੋਪਰ ਮੇਜ਼ਰਮੈਂਟ ਵੀ ਦੱਸ ਦਾਂਗੀ, ਜੇ ਤੁਹਾਨੂੰ ਕਨਫਿਊਜ਼ਨ ਹੈ ਨਾ ਕਿਹੜਾ ਚਮਚਾ ਕਿਹੜੀ ਕੌਲੀ, ਜੋ ਵੀ ਤੁਹਾਡੇ ਹੋਏਗੀ ਟੈਨਸ਼ਨ ਉਹ ਬਿਲਕੁਲ ਖਤਮ ਕਰ ਦੇਣੀ ਹੈ, ਬਿਲਕੁਲ ਘਬਰਾਉਣਾ ਨਹੀਂ ਹੈ। ਵੈਸੇ ਤਾਂ ਸਾਨੂੰ ਆਪਾਂ ਜਿਹੜੀ ਹਾਊਸ ਵਾਈਫ ਹੁੰਦੀ ਹੈ ਨਾ, ਸਾਨੂੰ ਇੱਕ ਇੱਕ ਚੀਜ਼ ਦਾ ਨਾਪ ਤੋਲ ਸਭ ਪਤਾ ਹੁੰਦਾ, ਪਰ ਫਿਰ ਵੀ ਜੇ ਤੁਸੀਂ ਨਵੇਂ ਹੋ, ਪਹਿਲੀ ਵਾਰੀ ਤੁਸੀਂ ਟਰਾਈ ਕਰ ਰਹੇ ਹੋ, ਮੈਂ ਡਿਸਕ੍ਰਿਪਸ਼ਨ ਵਿੱਚ ਪੂਰਾ ਲਿਖ ਦਾਂਗੀ ਕਿੰਨੀ ਕਿਸ ਚੀਜ਼ ਦੀ ਕੁਆਂਟਿਟੀ ਪੈਣੀ ਹੈ, ਦੇਖ ਲੈਣਾ, ਬਹੁਤ ਈਜ਼ੀ ਹੋ ਜਾਏਗਾ ਤੁਹਾਡੇ ਵਾਸਤੇ। ਮੈਂ ਲਿਖ ਵੀ ਦੇਵਾਂਗੀ, ਨਾਲ ਨਾਲ ਸਾਡਾ ਚੱਲਦਾ ਰਹੇਗਾ, ਤੁਸੀਂ ਉਹਨੂੰ ਵੀ ਦੇਖ ਲੈਣਾ। ਤੇਲ ਪਾ ਕੇ ਆਪਾਂ ਸਾਰੇ ਮਸਾਲੇ ਜਿਹੜੇ ਆ ਨਾ ਚੰਗੀ ਤਰ੍ਹਾਂ ਮਿਕਸ ਕਰ ਲਏ ਨੇ। ਹੁਣ ਇਹਦੇ ਵਿੱਚ ਜਾ ਰਿਹਾ ਵੈ ਨਿੰਬੂ ਦਾ ਰਸ, ਹੈ ਨਾ, ਅਚਾਰ ਵਿੱਚ ਬਹੁਤ ਜ਼ਰੂਰੀ ਹੈ। ਮੈਂ 2 ਨਿੰਬੂ ਲਏ ਸੀ, ਉਹਨਾਂ ਨੂੰ ਨਿਚੋੜ ਕੇ ਉਹਦਾ ਰਸ ਕੱਢ ਲਿਆ। ਤੁਸੀਂ ਇਹਦੀ ਜਗ੍ਹਾ ਸਿਰਕਾ ਵੀ ਪਾ ਸਕਦੇ ਹੋ, ਵਾਈਟ ਵਿਨੇਗਰ, ਠੀਕ ਹੈ ਜੀ, ਉਹ ਵੀ ਪਾ ਸਕਦੇ ਹੋ। ਉਹਦੇ ਨਾਲ ਕੀ ਹੁੰਦਾ, ਸਾਡੇ ਅਚਾਰ ਦੀ ਜਿਹੜੀ ਸ਼ੈਲਫ ਲਾਈਫ ਹੈ ਨਾ ਉਹ ਵੱਧ ਜਾਂਦੀ ਹੈ, ਲੌਂਗ ਟਾਈਮ ਚੱਲਦਾ ਵੈ, ਔਰ ਸਵਾਦ ਵੀ ਨਾ ਇੱਕਦਮ ਮਜ਼ੇਦਾਰ, ਗਜ਼ਬ ਜਿਹਾ, ਖੱਟਾ ਮਿੱਠਾ ਤਿੱਖਾ ਚਟਪਟਾ, ਆਏ ਹਾਏ ਬੱਲੇ ਬੱਲੇ, ਬਹੁਤ ਹੀ ਸਵਾਦ ਅਚਾਰ ਬਣਦਾ। ਅੱਜ ਦੇ ਅਚਾਰ ਦੀ ਖਾਸ ਗੱਲ ਪਤਾ ਕੀ ਹੈ? ਦੱਸਦਾ ਤੁਹਾਨੂੰ ਸਾਰਿਆਂ ਨੂੰ, ਚਲੋ ਦੱਸ ਦਿੰਦੀ ਹਾਂ। ਖਾਸ ਗੱਲ ਇਹ ਵੈ ਕਿ ਇਹਨੂੰ ਤੁਸੀਂ ਉਡੀਕਣਾ ਨਹੀਂ ਹੈ ਕਿ 2 ਦਿਨ ਦੀ ਧੁੱਪ ਲਵਾਉਣੀ ਹੈ ਜਾਂ 3 ਦਿਨ ਦੀ ਧੁੱਪ ਲਵਾਉਣੀ ਹੈ। ਨਾ ਜੀ ਨਾ, ਸਾਡਾ ਅਚਾਰ ਬਿਲਕੁਲ ਬਣ ਕੇ ਤਿਆਰ ਹੈ। ਬਸ ਇੱਕ ਦਿਨ ਵਾਸਤੇ, ਇੱਕ ਰਾਤ ਵਾਸਤੇ ਤੁਸੀਂ ਇਹਨੂੰ ਰੱਖਣਾ ਹੈ ਢੱਕ ਕੇ, ਤਾਂ ਕਿ ਸਾਡੇ ਮਸਾਲੇ ਤੇਲ ਚੰਗੀ ਤਰ੍ਹਾਂ ਇਹਦੇ ਵਿੱਚ ਰਚ ਜੇ। ਰੰਗ ਰੂਪ ਤੇ ਤੁਸੀਂ ਦੇਖ ਹੀ ਰਹੇ ਹੋ ਹੈ ਨਾ, ਇੱਕਦਮ ਨਜ਼ਾਰੇ ਆ ਗਏ ਨੇ। ਜਦੋਂ ਇਹ ਕਟਹਲ ਦਾ ਅਚਾਰ ਤੁਸੀਂ ਬਣਾਉਣਾ ਹੈ ਨਾ, ਘਰ 'ਚ ਸਾਰਿਆਂ ਨੇ ਖੁਸ਼ ਹੋ ਜਾਣਾ। ਲੋ ਜੀ, ਸਾਡਾ ਅਗਲਾ ਦਿਨ ਹੈ ਨਾ, ਸਵੇਰੇ 6 ਵਜੇ ਦਾ ਟਾਈਮ ਹੈ, ਨੀਂਦ ਤੇ ਮੈਨੂੰ ਵੀ ਨਹੀਂ ਆਈ, ਠੀਕ ਹੈ, ਅਚਾਰ ਵੱਲ ਹੀ ਸਾਡਾ ਧਿਆਨ ਸੀ ਅਤੇ ਅਚਾਰ ਸਾਡਾ ਇੱਕਦਮ ਪਰਫੈਕਟ ਬਣ ਕੇ ਤਿਆਰ ਹੋ ਗਿਆ। ਸਾਡੀਆਂ ਘਰ ਦੀਆਂ ਜਿਹੜੀਆਂ ਬੀਬੀਆਂ ਭੈਣਾਂ ਨੇ ਨਾ, ਉਹਨਾਂ ਨੂੰ ਕੀ ਚਾਹੀਦਾ? ਬਸ ਸਵੇਰੇ ਸਵੇਰੇ ਗਰਮ ਗਰਮ ਪਰੌਂਠੀ ਹੋਵੇ, ਉੱਤੇ ਅਚਾਰ ਹੋਵੇ, ਨਾਲ ਕੱਪ ਚਾਹ ਦਾ ਹੋਵੇ ਅਤੇ ਬਸ ਬੱਲੇ ਬੱਲੇ ਹੋ ਜਾਂਦੀ ਹੈ। ਖੁਸ਼ ਪੂਰਾ ਦਿਨ ਇੰਝ ਕੰਮ ਕਰਦੇ ਨੇ ਜਿਵੇਂ ਪਤਾ ਨਹੀਂ ਕੀ ਮਿਲ ਗਿਆ ਹੋਵੇ। ਅਚਾਰ ਜਿਹੜਾ ਨਾ ਸਾਡੇ ਖਾਣ 'ਚ ਨੂਣ ਮਿਰਚ ਕਿਸੇ ਚੀਜ਼ ਦੀ ਕਮੀ ਹੋਵੇ ਨਾ, ਉਹਨੂੰ ਪੂਰਾ ਕਰ ਦਿੰਦਾ ਵੈ, ਸਵਾਦ ਨੂੰ ਵਧਾਉਂਦਾ ਵੈ। ਔਰ ਉਸ ਤੋਂ ਵਧੀਆ ਗੱਲ ਪਤਾ ਕੀ ਹੈ?
ਸੀਜ਼ਨਲ ਅਚਾਰ ਹੈ ਨਾ, ਜਿਹੜੀ ਚੀਜ਼ ਸੀਜ਼ਨ ਦੀ ਹੋਵੇ ਉਹਨੂੰ ਆਪਾਂ ਟਰਾਈ ਕਰਦੇ ਹਾਂ ਨਾ, ਉਹ ਵੈਸੇ ਹੀ ਬਹੁਤ ਸਵਾਦ ਬਣਦੀ ਹੈ। ਔਰ ਹਰ ਵੀਡੀਓ 'ਚ ਮੈਂ ਤੁਹਾਨੂੰ ਕੀ ਕਹਿੰਦੀ ਹਾਂ ਕਿ ਵੀ ਆਪਾਂ ਉਨੀ ਚੀਜ਼ ਬਣਾਈਏ ਜਿਹੜੀ ਕਿ ਪਰਫੈਕਟ ਬਣੇ। ਜ਼ਿਆਦਾ ਕੁਆਂਟਿਟੀ ਇੱਕੋ ਵਾਰੀ ਨਾ ਬਣਾਓ, ਇੱਕ ਵਾਰੀ ਟਰਾਈ ਕਰੋ, ਵਧੀਆ ਬਣੇ ਉਹਨੂੰ ਫੇਰ ਬਣਾ ਲਓ, ਠੀਕ ਹੈ। ਇੱਥੇ ਮੈਂ ਤੁਹਾਡੇ ਨਾਲ ਇੱਕ ਟਿਪ ਸ਼ੇਅਰ ਕਰਾਂਗੀ। ਇਹ ਡੋਂਗੇ 'ਚ ਜਿਹੜਾ ਸਾਡਾ ਮਸਾਲਾ ਬਚ ਗਿਆ ਨਾ, ਇਹਨੂੰ ਆਪਾਂ ਸੁੱਟਣਾ ਨਹੀਂ ਹੈ, ਇਸ ਤਰ੍ਹਾਂ ਵੇਸਟ ਨਹੀਂ ਜਾਣ ਦੇਣਾ। ਇਹਦੇ ਵਿੱਚ ਆਪਾਂ ਬਰੀਕ ਪਿਆਜ਼ ਕੱਟਾਂਗੇ, ਹਰੀਆਂ ਮਿਰਚਾਂ ਕੱਟਾਂਗੇ, ਠੀਕ ਹੈ ਜੀ। ਥੋੜ੍ਹਾ ਜਿਹਾ ਪਾਵਾਂਗੇ ਆਟਾ, ਥੋੜ੍ਹਾ ਵੇਸਣ, ਅਤੇ ਆਟਾ ਗੁੰਨ ਕੇ ਤਿਆਰ ਕਰ ਲਾਂਗੇ ਮਸਾਲੇ ਵਾਲਾ ਆਟਾ, ਫਿਰ ਉਹਦੀਆਂ ਪਰੌਂਠੀਆਂ ਬਣਾ ਕੇ ਖਾਵਾਂਗੇ। ਲਓ ਜੀ ਲਓ, ਕਿਆ ਬਾਤ ਹੈ, ਕਿਆ ਕਲਰ ਆਇਆ, ਰੰਗ ਰੂਪ ਵੇਖ ਕੇ ਦਿਲ ਕਰ ਰਿਹਾ ਬਸ ਫਟਾਫਟ ਕੁਛ ਵਧੀਆ ਜਿਹਾ ਬਣਾਓ, ਅਚਾਰ ਲਓ ਅਤੇ ਖਾਓ। ਇਹਨੂੰ ਤੁਸੀਂ ਪੂੜੀ, ਪਰੌਂਠੀ, ਚੌਲ ਕਿਸੇ ਨਾਲ ਵੀ ਖਾ ਸਕਦੇ ਹੋ। ਬਹੁਤ ਹੀ ਸਵਾਦ ਅਚਾਰ ਬਣਿਆ। ਰੈਸਿਪੀ ਨੂੰ ਤੁਸੀਂ ਟਰਾਈ ਕਰਨਾ ਹੈ। ਪਤਾ ਹੈ ਕਿ ਅੱਜ ਦੀ ਇਹ ਰੈਸਿਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੈ। ਬਸ ਹੁਣ ਬਿਨਾਂ ਲਾਈਕ ਕੀਤੇ ਤੇ ਕਮੈਂਟ ਕੀਤੇ ਤੁਸੀਂ ਨਹੀਂ ਜਾਣਾ। ਕਮੈਂਟ ਕਰਕੇ ਦੱਸੋ ਕਿ ਇਹ ਅਚਾਰ ਤੁਸੀਂ ਪਹਿਲੇ ਖਾਧਾ ਹੈ, ਨਹੀਂ ਖਾਧਾ ਤਾਂ ਇਹਨੂੰ ਟਰਾਈ ਕਰੋ ਅਤੇ ਨਾਲੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਇਸ ਤੋਂ ਪਹਿਲੇ ਵੀ ਮੈਂ ਬਹੁਤ ਸਾਰੇ ਅਚਾਰ ਦੀ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰ ਚੁੱਕੀ ਹਾਂ, ਪਲੇਲਿਸਟ ਦੇ ਦਾਂਗੀ ਪੂਰੀ, ਦੇਖ ਲੈਣਾ ਸਮਰ ਸਪੈਸ਼ਲ ਅਚਾਰ। ਅਤੇ ਚਲੋ ਜੀ, ਫਿਰ ਮਿਲਦੇ ਹਾਂ ਇੱਕ ਹੋਰ ਆਸਾਨ ਤੇ ਸਵਾਦਿਸ਼ਟ ਜੀ ਰੈਸਿਪੀ ਦੇ ਨਾਲ, ਅਤੇ ਉਦੋਂ ਤੱਕ thank you, bye bye.